ਸਭ ਤੋਂ ਪਹਿਲੇ ਸ੍ਰੀ ਮਤੀ ਸਵਦੇਸ਼ ਚੋਪੜਾ ਜੀ ਦੀ 10ਵੀਂ ਪੁੰਨਯ ਤਿਥੀ ਤੇ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦਾ ਹਾਂ। ਪੰਜਾਬ ਕੇਸਰੀ ਔਰ ਸ੍ਰੀ ਰਾਮਾ ਸੇਵਕ ਸੰਘ ਔਰ ਗੋਬਿੰਦ ਗੋਧਾਮ ਦਾ ਇੱਕੋ ਹੀ ਉਦੇਸ਼ ਰਹਾ ਹੈ, ਨਰ ਸੇਵਾ ਨਾਰਾਇਣ ਸੇਵਾ। ਉਸੇ ਦੇ ਤਹਿਤ ਪੰਜਾਬ ਕੇਸਰੀ ਗਰੁੱਪ, ਸ੍ਰੀ ਰਾਮਾ ਚੈਰੀਟੇਬਲ ਹਸਪੀਟਲ ਔਰ ਗੋਬਿੰਦ ਗੋਧਾਮ ਨੇ ਮਿਲ ਕੇ ਇੱਕ ਮਾਨਵਤਾ ਦੀ ਸੇਵਾ ਲਈ ਸੰਯੁਕਤ ਰੂਪ ਨਾਲ ਮੈਡੀਕਲ ਚੈੱਕਅਪ ਕੈਂਪ ਲਗਾਇਆ ਹੈ, ਜਿਸ ਦੇ ਵਿੱਚ ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਫ੍ਰੀ ਕੀਤੇ ਜਾਣਗੇ, ਫ੍ਰੀ ਦਵਾਈਆਂ ਦੇਈ ਜਾ ਰਹੇ ਹੈ ਔਰ ਤਰ੍ਹਾਂ ਤਰ੍ਹਾਂ ਦੇ ਟੈਸਟ ਕੀਤੇ ਜਾ ਰਹੇ ਹੈ, ਜਿਸ ਦੇ ਨਾਲ ਕਿ ਗਰੀਬ ਆਦਮੀ ਆਵੇ ਔਰ ਆਪਣੇ ਸਵਾਸਥ ਲਾਭ ਦੀ ਪ੍ਰਾਪਤੀ ਕਰੇ।
ਰਾਮਾ ਚੈਰੀਟੇਬਲ ਦੀ ਤਰਫ ਤੋਂ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ, ਇਹਦੇ ਵਿੱਚ ਲਗਭਗ 250-300 ਪੇਸ਼ੈਂਟ ਆ ਚੁੱਕਾ ਹੈ। ਥੋੜਾ ਜਿਹਾ ਦਿਨ 'ਚ ਮੌਸਮ ਖਰਾਬ ਦੀ ਕਾਰਨ, ਬਾਕੀ ਇੱਥੇ ਹੁਣ ਵੀ ਪੇਸ਼ੈਂਟ ਚੱਲ ਰਿਹਾ ਹੈ। 2:30 ਵਜੇ ਤੱਕ ਇਹ ਕੈਂਪ ਚੱਲੇਗਾ। ਸਾਡੇ ਹਸਪੀਟਲ ਦੇ ਵਿੱਚ, ਰਾਮਾ ਚੈਰੀਟੇਬਲ ਦੇ ਅੰਦਰ ਡਾਇਲਸਿਸ ਦਾ ਟੋਟਲੀ ਫ੍ਰੀ ਜਿਹੜਾ ਹੈਗਾ ਸਾਡਾ ਆਲਰੇਡੀ ਚੱਲ ਰਿਹਾ ਹੈਗਾ। ਜੋ ਵੀ ਪੇਸ਼ੈਂਟ ਇੱਥੋਂ ਜਾਏਗਾ, ਉਹ ਵੀ ਫ੍ਰੀ ਚਾਰਜਿਸ ਦੇ ਉੱਪਰ ਡਾਇਲਸਿਸ ਦਾ ਸਾਰਾ ਇੰਤਜ਼ਾਮ ਹੈ। ਔਰ ਸੈਕੰਡਲੀ ਜਿਹੜੀਆਂ ਅੱਖਾਂ ਦਾ ਆਪਰੇਟ ਹੈ, ਉਹ ਵੀ ਸਾਡੇ ਅੰਦਰ ਲੇਜ਼ਰ ਵਗੈਰਾ ਜਿੰਨੇ ਵੀ ਕੀਤੇ ਜਾਂਦੇ ਆ, ਉਹ ਵੀ ਬਹੁਤ ਘੱਟ ਤੋਂ ਘੱਟ ਕੀਮਤ ਦੇ ਅੰਦਰ ਕੀਤੇ ਜਾਂਦੇ।